25 ਜੂਨ ਦਾ ਅੱਜ ਦਾ ਇਤਿਹਾਸ। ਜਦੋਂ ਮੈਂ ਅੱਜ ਦੇ ਇਤਿਹਾਸ ਨੂੰ ਪੜ੍ਹਿਆ ਨਾ ਜੀ, ਤੇ ਮੇਰੇ ਅੰਦਰ ਤੇ ਇੱਕ ਆਵਾਜ਼ ਆਈ ਕਿ ਵਾਹ, ਸਾਨੂੰ ਮਾਣ ਹੋਣਾ ਚਾਹੀਦਾ ਕਿ ਅਸੀਂ ਸਿੱਖ ਘਰਾਂ ਦੇ ਵਿੱਚ ਪੈਦਾ ਹੋਏ ਹਾਂ। ਬਾ ਕਮਾਲ ਦਾ ਅੱਜ ਦੇ ਦਿਨ ਦਾ ਇਤਿਹਾਸ ਹੈ, ਇੱਕ ਛੋਟੇ ਜਿਹੇ ਬੱਚੇ ਨਾਲ ਜੁੜਿਆ ਹੋਇਆ ਹੈ। ਕੀ ਆ ਅੱਜ ਦਾ ਇਤਿਹਾਸ, ਉਹ ਕੌਣ ਹੈ ਛੋਟਾ ਜਿਹਾ ਬੱਚਾ? ਆਓ ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀਆਂ ਸਰਕਾਰਾਂ ਨੇ ਤੇ ਸਾਡੇ ਕੁਝ ਗੱਦਾਰਾਂ ਨੇ ਸਮੇਂ-ਸਮੇਂ ਸਿਰ ਸਿੱਖ ਨੂੰ, ਸਿੱਖ ਕੌਮ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਪਿੰਡੇ ਦੇ ਉੱਤੇ ਅਸੀਂ ਘੱਲੂਘਾਰੇ ਵੀ ਸਹੇ ਹੈ, ਕਦੇ ਕੁੱਪਰ ਹੀੜੇ ਦਾ ਘੱਲੂਘਾਰਾ ਵੀ ਪਿੰਡੇ ਤੇ ਹੰਢਾਇਆ ਆ, ਕਦੇ ਕਾਹਨੂੰਵਾਨ ਦੇ ਛੰਭ ਦਾ ਜਿਹੜਾ ਆ ਘੱਲੂਘਾਰਾ ਉਹ ਵੀ ਪਿੰਡੇ ਤੇ ਹੰਢਾਇਆ ਆ। ਵੱਡੇ ਘੱਲੂਘਾਰੇ ਵਿੱਚ ਤਾਂ ਇਹ ਗੱਲਾਂ ਵੀ ਹੋਣ ਲੱਗ ਗਈਆਂ ਸੀਗੀਆਂ ਕਿ ਅਸੀਂ ਅੱਧੀ ਤੋਂ ਵੱਧ ਸਿੱਖ ਕੌਮ ਖਤਮ ਕਰ ਦਿੱਤੀ ਹੈ। ਤੇ ਮੰਨੂ ਦੇ ਸਮੇਂ ਇਹ ਕਹਾਵਤਾਂ ਸਿੱਖਾਂ ਦੇ ਮੂੰਹ ਦੇ ਉੱਤੇ ਆਉਣ ਲੱਗ ਪਈਆਂ ਸੀਗੀਆਂ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣੇ ਚੂਣੇ ਹੋਏ। ਤੂੰ ਇੱਕ ਨੂੰ ਵੱਢੇਗਾ ਅਸੀਂ ਚਾਰ ਖੜੇ ਹੋਵਾਂਗੇ, ਤੂੰ ਚਾਰ ਨੂੰ ਵੱਢੇਗਾ ਅਸੀਂ 20 ਖੜੇ ਹੋਵਾਂਗੇ। ਜਿੰਨਾ ਸਿੱਖ ਕੌਮ ਨੂੰ ਦਬਾਇਆ ਗਿਆ, ਸਿੱਖ ਕੌਮ ਉਨੀ ਉੱਭਰ ਕੇ ਬਾਹਰ ਆਈ ਹੈ। ਕਦੇ ਵੀ ਕਿਸੇ ਹਾਕਮ ਦੇ ਕੋਲੋਂ ਡਰੀ ਨਹੀਂ, ਕਦੇ ਵੀ ਕਿਸੇ ਹਾਕਮ ਦੇ ਕੋਲੋਂ ਦਬੀ ਨਹੀਂ ਤੇ ਨਾ ਕਿਸੇ ਕੋਲੋਂ ਝੁਕੀ ਹੈ। ਪਿਛਲੀਆਂ ਵੀਡੀਓ ਦੇ ਅੰਦਰ ਆਪ ਨੇ ਸੁਣਿਆ ਹੋਣਾ ਹੈ ਕਿ ਪੰਜਾਬੀ ਸੂਬੇ ਮੋਰਚੇ ਦੀ ਆਪਾਂ ਨੇ ਗੱਲ ਕੀਤੀ ਹੈ। ਜਦੋਂ ਦਿੱਲੀ ਦੇ ਅੰਦਰ ਪੰਜਾਬੀ ਸੂਬਾ ਮੋਰਚਾ ਲਾਉਣਾ ਸੀ, ਬੇਅੰਤ ਸਿੰਘਾਂ ਨੇ ਜਾ ਕੇ ਆਪਣੀ ਗ੍ਰਿਫਤਾਰੀਆਂ ਦਿੱਤੀਆਂ, ਬੇਅੰਤ ਸਿੰਘਾਂ ਨੂੰ ਇਹਨਾਂ ਨੇ ਮਾਰਿਆ ਕੁੱਟਿਆ, ਬੇਅੰਤ ਸਿੰਘਾਂ ਨੂੰ ਇਹਨਾਂ ਨੇ ਸ਼ਹੀਦ ਵੀ ਕੀਤਾ ਆ। ਜੇਲ੍ਹਾਂ ਦੀਆਂ ਜੇਲ੍ਹਾਂ ਭਰਤੀਆਂ। ਜ਼ੁਲਮ ਏਡਾ ਕਰ ਦਿੰਦੇ ਸੀਗੇ ਹਾਕਮ, ਸੋਟੀਆਂ ਨਾਲ, ਗੋਲੀਆਂ ਦੇ ਨਾਲ ਸਿੰਘਾਂ ਦੇ ਉੱਤੇ ਵਾਰ ਕਰਨੇ। ਇੱਕ ਵਾਰ ਤਾਂ ਸਰਕਾਰ ਦੇ ਮਨ ਵਿੱਚ ਇਹ ਗੱਲ ਆ ਗਈ ਕਿ ਜਿੱਡਾ ਅਸੀਂ ਜ਼ੁਲਮ ਕਰ ਰਹੇ ਹਾਂ ਨਾ, ਇਹ ਜ਼ੁਲਮ ਨੂੰ ਦੇਖ ਕੇ ਹੁਣ ਲੱਗਦਾ ਕੋਈ ਨਵਾਂ ਜਥਾ ਪੰਜਾਬੀ ਸੂਬੇ ਮੋਰਚੇ ਦੀ ਅਗਵਾਈ ਦੇ ਲਈ ਨਹੀਂ ਆਏਗਾ। ਇਹ ਉਹ ਸਮੇਂ ਦੀ ਸਰਕਾਰ ਦੇ ਮਨ ਵਿੱਚ ਆ ਗਿਆ। ਪਰ ਸਰਕਾਰਾਂ ਇਹ ਗੱਲ ਭੁੱਲ ਜਾਂਦੀਆਂ ਆ ਕਿ ਇਹ ਗੁਰੂ ਨਾਨਕ ਬਾਬੇ ਦੇ ਸਿੱਖ ਨੇ, ਇਹ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਸਿੱਖ ਨੇ। ਇਹ ਸਿੱਖ ਕੌਮ ਦੇ ਕੋਲ ਉਹ ਬਾਬੇ ਨੇ ਜਿਨ੍ਹਾਂ ਦੀ ਉਮਰਾਂ ਬੇਸ਼ੱਕ ਛੋਟੀਆਂ ਨੇ, ਪਰ ਉਹਨਾਂ ਨੇ ਕੰਧਾਂ ਵਿੱਚ ਖੜ ਕੇ ਆਪਣੀ ਸ਼ਹੀਦੀ ਤਾਂ ਦਿੱਤੀ ਹੈ, ਪਰ ਸੂਬੇ ਦੀ ਈਨ ਨਹੀਂ ਮੰਨੀ।
ਪੰਜਾਬੀ ਸੂਬੇ ਮੋਰਚੇ ਦੇ ਲਈ ਅੱਜ ਦੇ ਦਿਨ 25 ਜੂਨ ਨੂੰ ਜਿਹੜਾ ਜਥਾ ਤਿਆਰ ਹੋਇਆ ਨਾ ਜੀ, ਉਹਦੀ ਵਿਲੱਖਣਤਾ ਪਤਾ ਕੀ ਸੀਗੀ? ਨਾ ਤਾਂ ਉਹ ਬਜ਼ੁਰਗਾਂ ਦਾ ਜਥਾ ਸੀਗਾ ਤੇ ਨਾ ਉਹ ਨੌਜਵਾਨਾਂ ਦਾ ਜਥਾ ਸੀਗਾ। ਇਹ ਜਿਹੜਾ ਜਥਾ ਸੀਗਾ, ਇੱਕ 10 ਸਾਲ ਦਾ ਬੱਚਾ ਜਿਹਦਾ ਨਾਮ ਜਸਵੰਤ ਸਿੰਘ ਸੀਗਾ, ਉਹਦੀ ਗਵਾਹੀ ਦੇ ਅੰਦਰ ਉਹਦੇ ਨਾਲ ਹੋਰ 35 ਉਹਦੀ ਉਹ ਉਮਰ ਦੇ, ਕੋਈ 12 ਸਾਲ ਦਾ, ਕੋਈ 13 ਸਾਲ ਦਾ, 12-13 ਸਾਲ ਦੇ 35 ਹੋਰ ਭੁਜੰਗੀ ਇਹ ਇੱਕ ਜਥਾ ਤਿਆਰ ਕਰਦੇ ਆ, ਜਿਹੜੇ ਪੰਜਾਬੀ ਸੂਬੇ ਮੋਰਚੇ ਦੀ ਅਗਵਾਈ ਦੇ ਲਈ ਤਿਆਰ ਹੁੰਦੇ ਆ। ਹੈਰਾਨੀ ਦੀ ਗੱਲ ਇਹ ਹੈ ਕਿ ਇੱਕ 10 ਸਾਲ ਦਾ ਬੱਚਾ ਪੰਜਾਬੀ ਸੂਬੇ ਮੋਰਚੇ ਦੇ ਲਈ ਜਥਾ ਤਿਆਰ ਕਰਕੇ ਖੜ ਜਾਂਦਾ ਸੀਨਾ ਤਾਣ ਕੇ ਕਿ ਮੈਂ ਹੁਣ ਜਥਾ ਲੈ ਕੇ ਜਾਵਾਂਗਾ। ਇੱਥੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਸਾਨੂੰ ਇਹ ਤਾਕਤ ਸਾਡੇ ਬਾਬਿਆਂ ਤੋਂ ਮਿਲਦੀ ਹੈ। ਇੱਥੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਸਾਨੂੰ ਇਹ ਤਾਕਤ ਸਾਡੀ ਗੁਰਬਾਣੀ ਤੋਂ ਮਿਲਦੀ ਹੈ। ਇੱਥੋਂ ਇਹ ਗੱਲ ਸਿੱਧ ਹੁੰਦੀ ਹੈ ਕਿ ਸਿੱਖ ਕੌਮ ਦੇ ਅੰਦਰ ਜੰਮਦੇ ਬੱਚੇ ਵੀ ਆਪਣਾ ਹੱਕ ਲੈਣਾ ਜਾਣਦੇ ਆ ਤੇ ਕਿਸੇ ਅੱਗੇ ਝੁਕਣਾ ਨਹੀਂ ਜਾਣਦੇ। ਸੋ ਅੱਜ ਦਾ ਜਿਹੜਾ ਇਤਿਹਾਸ ਹੈ, ਇਹ ਆਪਣੇ ਬੱਚਿਆਂ ਨੂੰ ਦੱਸੋ, ਜਿਹੜੇ ਬੱਚੇ ਅੱਜ ਆਪਣੇ ਫੋਨਾਂ ਦੇ ਉੱਤੇ, ਗੇਮਾਂ ਦੇ ਉੱਤੇ ਆਪਣੀ ਜ਼ਿੰਦਗੀ ਤਬਾਹ ਕਰ ਰਹੇ ਆ, ਉਹਨਾਂ ਨੂੰ ਦੱਸੋ ਕਿ 25 ਜੂਨ ਵਾਲੇ ਦਿਨ 10 ਸਾਲ ਦਾ ਭਾਈ ਜਸਵੰਤ ਸਿੰਘ ਪੰਜਾਬੀ ਸੂਬੇ ਮੋਰਚੇ ਦੇ ਲਈ ਆਪਣਾ ਇੱਕ ਜਥਾ ਤਿਆਰ ਕਰਦਾ ਹੈ, ਜਿਹੜਾ ਕਹਿੰਦਾ ਕਿ ਮੈਂ ਸ਼ਹੀਦੀ ਵੀ ਦੇਣ ਨੂੰ ਤਿਆਰ ਆ, ਮੈਂ ਆਪਣੀ ਗ੍ਰਿਫਤਾਰੀ ਦੇਣ ਨੂੰ ਵੀ ਤਿਆਰ ਹਾਂ। ਸੋ ਅੱਜ ਦਾ ਜਿਹੜਾ ਇਤਿਹਾਸਿਕ ਦਿਹਾੜਾ ਆ, ਉਹ 25 ਜੂਨ 1960 ਦਾ ਆ, ਜਦੋਂ ਇੱਕ 10 ਸਾਲ ਦਾ ਬੱਚਾ ਭਾਈ ਜਸਵੰਤ ਸਿੰਘ ਪੰਜਾਬੀ ਸੂਬੇ ਮੋਰਚੇ ਦੇ ਲਈ ਆਪਣੇ ਹੋਰ 35 ਨਾਲ ਸਾਥੀਆਂ ਦੇ ਨਾਲ ਇੱਕ ਆਪਣਾ ਜਥਾ ਤਿਆਰ ਕਰਦਾ ਆ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।